ਤੇ ਸਾਡੀ ਝੋਲੀ ਵਿੱਚ ਪਾਏ ਸਦਾ ਦੰਗਿਆ, ਓ ਤੂੰ ਤੇ ਸਾਡੀ ਝੋਲੀ ਵਿੱਚ ਪਾਏ ਸਦਾ ਦੰਗਿਆ। ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ, ਓ ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਦੱਸ ਕਿਵੇਂ ਭੁੱਲਾਂ ਓਏ ਮੈਂ ਉਜੜੇ ਪੰਜਾਬ ਨੂੰ, ਓ ਦੱਸ ਕਿਵੇਂ ਭੁੱਲਾਂ ਓਏ ਮੈਂ ਉਜੜੇ ਪੰਜਾਬ ਨੂੰ। ਓ ਲਾਸ਼ਾਂ ਨਾਲ ਭਰੇ ਹੋਏ ਰਾਵੀ ਤੇ ਚਨਾਬ ਨੂੰ, ਓ ਲਾਸ਼ਾਂ ਨਾਲ ਭਰੇ ਹੋਏ ਰਾਵੀ ਤੇ ਚਨਾਬ ਨੂੰ। ਓ ਦੱਸ ਕਿਵੇਂ ਭੁੱਲਾਂ ਭੈਣਾਂ ਰੋਂਦੀਆਂ ਵਿਚਾਰੀਆਂ, ਓ ਕਈਆਂ ਨੇ ਤੇ ਛਾਲਾਂ ਖੂਹਾਂ ਟੋਬਿਆਂ 'ਚ ਮਾਰੀਆਂ। ਓ ਕਿਵੇਂ ਭੁੱਲ ਜਾਵਾਂ ਪੰਜਾ ਸਾਹਿਬ ਨਨਕਾਣੇ ਨੂੰ, ਧੋਖਾ ਦੇਣ ਵਾਲੇ ਉਸ ਧੋਖੇਬਾਜ਼ ਲਾਣੇ ਨੂੰ। ਓ ਭੁੱਲਦਾ ਨਹੀਂ ਸਮਾਂ, ਓ ਭੁੱਲਦਾ ਨਹੀਂ ਸਮਾਂ ਜਿਹੜਾ ਵਕਤਾਂ 'ਚ ਲੰਘਿਆ। ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ, ਓ ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਦੱਸ ਕਿਵੇਂ ਭੁੱਲਾਂ ਮੈਂ 84 ਵਾਲੇ ਸਾਲ ਨੂੰ, ਓ ਦੱਸ ਕਿਵੇਂ ਭੁੱਲਾਂ ਮੈਂ 84 ਵਾਲੇ ਸਾਲ ਨੂੰ। ਓ ਬੰਬਾਂ ਨਾਲ ਢੱਠੇ ਹੋਏ ਤਖਤ ਅਕਾਲ ਨੂੰ। ਓ ਦੱਸ ਕਿਵੇਂ ਭੁੱਲਾਂ ਜਿਹੜੇ ਟਾਇਰ ਪਾ ਪਾ ਸਾੜੇ ਸੀ, ਅਬਲਾ ਮਾਸੂਮਾਂ ਦੇ ਨਾ ਸੁਣੇ ਕਿਸੇ ਹਾੜੇ ਸੀ। ਓ ਜਿਨ੍ਹਾਂ ਦੀਆਂ ਅਸੀਂ ਕਦੇ ਇੱਜ਼ਤਾਂ ਬਚਾਈਆਂ ਸੀ, ਓ ਜਿਨ੍ਹਾਂ ਦੀਆਂ ਅਸੀਂ ਕਦੇ ਇੱਜ਼ਤਾਂ ਬਚਾਈਆਂ ਸੀ, ਉਹਨਾਂ ਨੇ ਹੀ ਧੀਆਂ ਭੈਣਾਂ ਨੰਗੀਆਂ ਕਮਾਈਆਂ ਸੀ। ਓ ਜ਼ੁਲਮੀ ਹਕੂਮਤਾਂ ਦੇ ਚਿਹਰੇ ਹੋਏ ਨੰਗੇ ਆ, ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਦੱਸ ਕਿਵੇਂ ਭੁੱਲਾਂ ਕਾਣੀ ਪਾਣੀਆਂ ਦੀ ਵੰਡ ਨੂੰ, ਓ ਕਿਰਤੀ ਕਿਸਾਨਾਂ ਸਿਰ ਕਰਜ਼ੇ ਦੀ ਪੰਡ ਨੂੰ। ਓ ਦੱਸ ਕਿਵੇਂ ਭੁੱਲਾਂ ਕਾਣੀ ਪਾਣੀਆਂ ਦੀ ਵੰਡ ਨੂੰ, ਓ ਕਿਰਤੀ ਕਿਸਾਨਾਂ ਸਿਰ ਕਰਜ਼ੇ ਦੀ ਪੰਡ ਨੂੰ। ਓ ਦੱਸ ਕਿਵੇਂ ਭੁੱਲ ਜਾਵਾਂ ਹੋਏ ਜਿਹੜੇ ਧੱਕੇ ਆ, ਗੈਰ ਕਾਨੂੰਨੀ ਜਿਹੜੇ ਜੇਲ੍ਹਾਂ ਵਿੱਚ ਡੱਕੇ ਆ। ਓ ਦੱਸ ਕਿਵੇਂ ਭੁੱਲ ਜਾਵਾਂ ਹੋਏ ਜਿਹੜੇ ਧੱਕੇ ਆ, ਗੈਰ ਕਾਨੂੰਨੀ ਜਿਹੜੇ ਜੇਲ੍ਹਾਂ ਵਿੱਚ ਡੱਕੇ ਆ। ਦੱਸ ਕਿਵੇਂ ਭੁੱਲਾਂ ਜਿਹੜੇ ਘਰ ਤੂੰ ਉਜਾੜ ਤੇ, ਅੱਤਵਾਦੀ ਕਹਿ ਕੇ ਜਿਹੜੇ ਫੜ ਫੜ ਮਾਰ ਤੇ। ਓਏ ਅੱਤਵਾਦੀ ਕਹਿ ਕੇ ਜਿਹੜੇ ਫੜ ਫੜ ਮਾਰ ਤੇ। ਜੇ ਮੰਗਿਆ ਇਨਸਾਫ ਸਾਨੂੰ ਸੂਲੀ ਉੱਤੇ ਟੰਗਿਆ, ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਤੂੰ ਤੇ ਸਾਡੀ ਝੋਲੀ ਵਿੱਚ ਓਏ ਪਾਏ ਸਦਾ ਦੰਗੇ ਆ। ਓ ਤੂੰ ਤੇ ਸਾਡੀ ਝੋਲੀ ਵਿੱਚ ਓਏ ਪਾਏ ਸਦਾ ਦੰਗੇ ਆ। ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ। ਓ ਤੇਰੇ ਉੱਤੇ ਮਾਣ ਕਾਹਦਾ ਕਰਾਂ ਮੈਂ ਤਿਰੰਗਿਆ।